ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। 1706 ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਸਮਾਪਤੀ ਤੋਂ ਬਾਅਦ ਇਸ ਅਸਥਾਨ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਇਸ ਅਸਥਾਨ ਤੇ ਜਿੱਥੇ ਰਤਨ ਮਹਾਂਪੁਰਖ ਦੇ ਨਾਂ ਤੇ ਬਾਬਾ ਜੀ ਇਸ ਤੇ ਡੇਰਾ ਸੀ, ਅਸਥਾਨ ਸੀ ਮਹਾਂਪੁਰਖਾਂ ਦਾ। ਇਸ ਡੇਰੇ ਦੇ ਜਿਹੜੇ ਮੁਖੀ ਸੀ ਬਾਬਾ ਰਤਨ ਜੀ, ਬਾਬਾ ਹਾਜੀ ਜੀ, ਜਿਹੜੇ ਕਿ ਇੱਕ ਮਹਾਂਪੁਰਖ ਸੀ, ਭਗਤੀ ਦਾ ਕੇਂਦਰ ਸੀ ਤੇ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ 1000 ਈਸਵੀ ਦੇ ਵਿੱਚ ਜੋ ਪਹਿਲੋਂ ਤੋਂ ਲੈ ਕੇ ਲਗਾਤਾਰ ਬੜੀ ਬੜੀ ਵੱਡੀ ਉਮਰ ਦੇ ਤੌਰ ਤੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਸਨ। ਬਾਬਾ ਰਤਨ ਹਾਜੀ ਸਾਹਿਬ ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਸਨ। ਬਹੁਤ ਲੰਮੀ ਉਮਰ ਸੀ। ਦਸਵੇਂ ਪਾਤਸ਼ਾਹ ਜੀ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਉਹਨਾਂ ਨੂੰ ਦਰਸ਼ਨ ਦੇਣ ਲਈ ਇਸ ਹਾਜੀ ਰਤਨ ਸਥਾਨ ਤੇ, ਜੋ ਇਹ ਭੱਟੀਵਿੰਡ ਸੀ, ਬਠਿੰਡਾ ਨਾਂ ਦੇ ਨਾਂ ਤੇ ਸ਼ਹਿਰ ਵਸਿਆ ਹੋਇਆ ਸੀਗਾ, ਕਸਬਾ ਸੀ, ਇੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਦਰਸ਼ਨ ਦਿੱਤੇ ਨੇ। ਕਿਲ੍ਹਾ ਮੁਬਾਰਕ ਆ, ਉਹ ਸ਼ਹਿਰ ਦੇ ਵਿੱਚ ਸੀ। ਉੱਥੋਂ ਦੀ ਸੰਗਤ 1706 ਨੂੰ ਦਸਵੇਂ ਪਾਤਸ਼ਾਹ ਜੀ ਕੋਲ ਪਹੁੰਚਦੀ ਹੈ ਕਿ ਸਾਨੂੰ ਜੇ ਉੱਥੇ ਕਿਲ੍ਹੇ ਦੇ ਵਿੱਚ ਜੋ ਕਾਣਾ ਦੇਹ ਆ, ਵਿਗੜੀ ਕੋਈ ਜੂਨ ਆ, ਉਹ ਬੜੀ ਪਰੇਸ਼ਾਨ ਕਰ ਰਹੀ ਆ, ਡੰਗਰਾਂ ਨੂੰ ਮਾਰ ਦਿੰਦੀ ਆ, ਪਸ਼ੂਆਂ ਨੂੰ, ਲੋਕਾਂ ਦਾ ਨੁਕਸਾਨ ਕਰਦੀ ਆ। ਇਤਿਹਾਸ ਦੱਸਦਾ ਵੀ ਉਹ ਆਵਾਜ਼ ਸੁਣ ਕੇ ਸਿੰਘਾਂ ਦੀ, ਸਿੰਘਾਂ ਦੇ ਅੱਗੇ ਲੱਗ ਕੇ ਇੱਥੇ ਕਿਲ੍ਹਾ ਸਾਹਿਬ ਝੋਟਾ ਪਹੁੰਚਦਾ। ਮਹਾਰਾਜ ਜੀ ਨੇ ਉਹਨਾਂ ਨੂੰ, ਮਲਾਗਰ ਸਿੰਘ ਨੂੰ ਹੁਕਮ ਕੀਤਾ ਵੀ ਇੱਕੋ ਤਲਵਾਰ ਦੇ ਵਾਰ ਨਾਲ ਸ੍ਰੀ ਸਾਹਿਬ ਦੇ ਨਾਲ ਇਹਨਾਂ ਦਾ ਸਿਰ ਲਾਹਿਆ ਜਾਵੇ ਤੇ ਇਹਦੇ ਦੀ ਭੁੱਖ ਨਿਵਰਤ ਕੀਤੀ ਜਾਵੇ। ਜੋ ਕਾਣੇ ਦੇਹ ਦੀ ਭੁੱਖ ਨਿਵਰਤ ਕੀਤੀ ਤੇ ਮਹਾਰਾਜ ਨੇ ਆਖਿਆ ਵੀ ਤੇਰੇ ਕਰਕੇ ਹੀ ਬਠਿੰਡੇ ਦੇ ਵਿੱਚ ਕਾਲ ਪੈਂਦਾ ਸੀ, ਤੇਰੇ ਕਰਕੇ ਹੀ ਇਹ ਮਾਲਵੇ ਦੀ ਧਰਤੀ ਤੇ ਕਾਲ ਪੈਂਦਾ ਸੀ, ਇਸ ਕਰਕੇ ਤੂੰ ਹੁਣ ਦੱਖਣ ਦੇਸ਼ ਨੂੰ ਚਲਾ ਜਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. Bathinda ਦੇ ਵਿੱਚ ਖੜੇ ਆ ਤੇ ਬਠਿੰਡੇ ਦੀ ਗੱਲ ਕਰ ਲਈਏ ਤਾਂ ਵੱਖ-ਵੱਖ ਜਿਹੜੇ ਇਤਿਹਾਸਕ ਸਥਾਨ ਇੱਥੇ ਬਠਿੰਡੇ ਦੇ ਵਿੱਚ ਮੌਜੂਦ ਨੇ ਤੇ ਬਠਿੰਡੇ ਦੀ ਦਿੱਖ ਨੂੰ ਜਿਹੜੇ ਉਹ ਚਾਰ ਚੰਨ ਲਗਾਉਂਦੇ ਨੇ। ਵੱਖ-ਵੱਖ ਜਿਹੜੇ ਇਤਿਹਾਸਕ ਸਥਾਨ ਨੇ, ਆਪਣੀ ਵੱਖ-ਵੱਖ ਜਿਹੜੀ ਮਹੱਤਵ ਆ ਜਿਹੜਾ ਉਹ ਰੱਖਦੇ ਨੇ ਤੇ ਉਹਨਾਂ ਸਥਾਨਾਂ ਵਿੱਚੋਂ ਇੱਕ ਸਥਾਨ ਹੈ ਗੁਰਦੁਆਰਾ ਹਾਜੀ ਰਤਨ ਸਾਹਿਬ ਜੀ। ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਗੁਰਦੁਆਰਾ ਹਾਜੀ ਰਤਨ ਸਾਹਿਬ, ਉੱਥੇ ਅਸੀਂ ਅੱਜ ਮੌਜੂਦ ਹਾਂ। ਤੇ ਵੱਖਰੀ ਗੱਲ ਕੀ ਹੈ? ਵੱਖਰੀ ਗੱਲ, ਤੁਸੀਂ ਗੁਰਦੁਆਰਾ ਸਾਹਿਬ ਤਾਂ ਬਹੁਤ ਸਾਰੇ ਦੇਖੇ ਹੋਣਗੇ ਪੰਜਾਬ ਦੇ ਵਿੱਚ, ਬਾਹਰਲੀਆਂ ਸਟੇਟਾਂ ਵਿੱਚ ਵੀ ਦੇਖੇ ਹੋਣਗੇ, ਪਰ ਇਸ ਗੁਰਦੁਆਰੇ ਦੀ ਖਾਸ ਗੱਲ ਇਹ ਹੈ ਕਿ ਇੱਕ ਬਾਬਾ ਜੀ ਜਿਨ੍ਹਾਂ ਦਾ ਨਾਂ ਰਤਨ ਬਾਬਾ ਜੀ ਸੀ, ਉਹ ਇੱਥੇ ਜਿਹੜਾ ਤਪ ਕਰਦੇ ਸੀ, ਉਹਨਾਂ ਦਾ ਪਹਿਲਾਂ ਇੱਥੇ ਸਥਾਨ ਬਣਿਆ ਸੀ ਤੇ ਉਸ ਤੋਂ ਬਾਅਦ ਉਹ ਹੱਜ ਕਰਨ ਦੇ ਲਈ ਮੱਕੇ ਚਲੇ ਜਾਂਦੇ ਆ। ਜਦੋਂ ਹੱਜ ਕਰਨ ਦੇ ਲਈ ਉਹ ਮੱਕੇ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਸੰਗਤਾਂ ਵੱਲੋਂ ਪੀਰ ਦੇ ਵਜੋਂ ਜਿਹੜਾ ਉਹਨਾਂ ਨੂੰ, ਜਿਹੜੇ ਮੁਸਲਮਾਨ ਭਾਈਚਾਰਾ ਤਾਂ ਪੀਰ ਦੇ ਵਜੋਂ ਜਿਹੜਾ ਉਹਨਾਂ ਦੀ ਇੱਕ ਦਰਗਾਹ ਬਣਾਈ ਗਈ ਆ ਤੇ ਉਹਨਾਂ ਨੂੰ ਇੱਕ ਪੀਰ ਮੰਨ ਕੇ ਪੂਜਿਆ ਜਾਂਦਾ। ਸੋ ਗੁਰਦੁਆਰਾ ਸਾਹਿਬ ਹਾਜੀ ਰਤਨ ਸਾਹਿਬ ਦੇ ਜਿਹੜੇ ਮੈਨੇਜਰ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਅਸੀਂ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਸੁਮੇਰ ਸਿੰਘ, ਮੈਨੇਜਰ, ਗੁਰਦੁਆਰਾ ਸਾਹਿਬ ਹਾਜੀ ਰਤਨ ਪਾਤਸ਼ਾਹੀ ਦਸਵੀਂ, ਬਠਿੰਡਾ ਜੀ।
ਬਾਬਾ ਜੀ, ਪਹਿਲਾਂ ਅਸੀਂ ਗੱਲ ਕਰ ਲਈਏ ਨਾਮ ਦੀ, ਹਾਜੀ ਰਤਨ, ਹਾਜੀ ਰਤਨ ਨਾਮ ਹੀ ਗੁਰਦੁਆਰਾ ਸਾਹਿਬ ਦਾ ਕਿਉਂ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਥਾਨ ਤੇ ਆਪਾਂ ਖੜ੍ਹੇ ਹਾਂ, ਗੁਰਦੁਆਰਾ ਹਾਜੀ ਰਤਨ ਸਾਹਿਬ ਪਾਤਸ਼ਾਹੀ ਦਸਵੀਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ। ਇਹ ਬਹੁਤ ਵੱਡਾ ਇਤਿਹਾਸ ਆ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। 1706 ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਸਮਾਪਤੀ ਤੋਂ ਬਾਅਦ ਇਸ ਅਸਥਾਨ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਇਸ ਅਸਥਾਨ ਤੇ ਜਿੱਥੇ ਰਤਨ ਮਹਾਂਪੁਰਖ ਦੇ ਨਾਂ ਤੇ ਬਾਬਾ ਜੀ ਇਸ ਇੱਥੇ ਡੇਰਾ ਸੀ, ਅਸਥਾਨ ਸੀ ਮਹਾਂਪੁਰਖਾਂ ਦਾ। ਇਸ ਡੇਰੇ ਦੇ ਜਿਹੜੇ ਮੁਖੀ ਸੀ ਬਾਬਾ ਰਤਨ ਜੀ, ਬਾਬਾ ਹਾਜੀ ਜੀ, ਜਿਹੜੇ ਕਿ ਇੱਕ ਮਹਾਂਪੁਰਖ ਸੀ, ਭਗਤੀ ਦਾ ਕੇਂਦਰ ਸੀ ਤੇ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ 1000 ਈਸਵੀ ਦੇ ਵਿੱਚ ਜੋ ਪਹਿਲੋਂ ਤੋਂ ਲੈ ਕੇ ਲਗਾਤਾਰ ਬੜੀ ਬੜੀ ਵੱਡੀ ਉਮਰ ਦੇ ਤੌਰ ਤੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਸਨ। ਤੇ ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਜਦੋਂ ਮੱਕੇ ਦੇ ਵਿੱਚ ਦਰਸ਼ਨ ਕਰਨ ਵਾਸਤੇ ਗਏ ਤੇ ਉਹਨਾਂ ਨੂੰ ਸੰਗਤਾਂ ਨੇ, ਲੋਕਾਂ ਨੇ ਹਾਜੀ ਦਾ ਨਾਂ ਦਿੱਤਾ, ਇਸ ਕਰਕੇ ਹਾਜੀ ਰਤਨ ਕਹਿੰਦੇ ਸਨ। ਤੇ ਉਹ ਦਰਅਸਲ ਬਾਬਾ ਰਤਨ ਹਾਜੀ ਸਾਹਿਬ ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਸਨ। ਬਹੁਤ ਲੰਮੀ ਉਮਰ ਸੀ। ਦਸਵੇਂ ਪਾਤਸ਼ਾਹ ਜੀ, ਜਿਵੇਂ ਮੈਂ ਪਹਿਲੋਂ ਦੱਸਿਆ, ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਉਹਨਾਂ ਨੂੰ ਦਰਸ਼ਨ ਦੇਣ ਲਈ ਇਸ ਹਾਜੀ ਰਤਨ ਸਥਾਨ ਤੇ, ਜੋ ਇਹ ਭੱਟੀ ਵਿੰਡ ਸੀ, ਬਠਿੰਡਾ ਨਾਂ ਦੇ ਨਾਂ ਤੇ ਸ਼ਹਿਰ ਵਸਿਆ ਹੋਇਆ ਸੀਗਾ, ਕਸਬਾ ਸੀ, ਇੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਦਰਸ਼ਨ ਦਿੱਤੇ ਨੇ। ਆ ਜੋ ਆਪਾਂ ਸਾਰਾ ਸਥਾਨ ਤੇ ਖੜ੍ਹੇ ਹਾਂ ਤੇ ਪਿੱਛੇ ਜੋ ਦਰਗਾਹ ਆ, ਪਿਛਲੇ 10-15 ਸਾਲਾਂ ਤੋਂ ਕੰਧ ਹੁਣ ਮਾਰੀ ਆ, ਉਹ ਆਪਣੇ ਤੌਰ ਤੇ ਪ੍ਰਬੰਧ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਅਧੀਨ ਇਹ ਸਿੱਖ ਸੰਗਤ ਆਪਣੇ ਤੌਰ ਤੇ ਇਹਨਾਂ ਦੀਆਂ ਸੇਵਾਵਾਂ ਚਲਾ ਰਹੀਆਂ। ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਵਰਗ ਦੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ ਦਸਵੇਂ ਪਾਤਸ਼ਾਹ ਜੀ ਦੇ ਸਥਾਨ ਤੇ ਗੁਰਦੁਆਰਾ ਹਾਜੀ ਰਤਨ ਸਾਹਿਬ ਆਉਂਦੇ ਆ। ਇਸੇ ਤਰ੍ਹਾਂ ਜਿਹੜੇ ਮੁਸਲਮਾਨ ਵੀਰ ਆ, ਉਹ ਵੀ ਬੜੇ ਸ਼ਰਧਾ ਦੇ ਨਾਲ ਬਾਬਾ ਹਾਜੀ ਦਰਗਾਹ ਦੇ ਕਰਕੇ, ਹਾਜੀ ਸਾਹਿਬ ਜੀ ਜੋ ਦਰਗਾਹ ਜਗ੍ਹਾ ਬਣੀ ਹੋਈ ਆ, ਉਹਨਾਂ ਦੇ ਸਥਾਨ ਤੇ ਵੀ ਆਉਂਦੇ ਨੇ। ਦਸਵੇਂ ਪਾਤਸ਼ਾਹ ਜੀ ਸਾਹਿਬ ਇੱਥੇ ਹਾਜੀ ਰਤਨ ਸਾਹਿਬ ਪਹੁੰਚਦੇ ਨੇ, ਉਹਨਾਂ ਦਾ ਉਧਾਰ ਕਰਦੇ ਨੇ। ਉਸ ਤੋਂ ਬਾਅਦ ਜੋ ਕਿਲ੍ਹਾ ਮੁਬਾਰਕ ਆ, ਉਹ ਸ਼ਹਿਰ ਦੇ ਵਿੱਚ ਸੀ। ਉੱਥੋਂ ਦੀ ਸੰਗਤ 1706 ਨੂੰ ਦਸਵੇਂ ਪਾਤਸ਼ਾਹ ਜੀ ਕੋਲ ਪਹੁੰਚਦੀ ਹੈ ਕਿ ਸਾਨੂੰ ਜੇ ਉੱਥੇ ਕਿਲ੍ਹੇ ਦੇ ਵਿੱਚ ਜੋ ਕਾਣਾ ਦੇਹ ਆ, ਵਿਗੜੀ ਕੋਈ ਜੂਨ ਆ, ਉਹ ਬੜੀ ਪਰੇਸ਼ਾਨ ਕਰ ਰਹੀ ਆ, ਡੰਗਰਾਂ ਨੂੰ ਮਾਰ ਦਿੰਦੀ ਆ, ਪਸ਼ੂਆਂ ਨੂੰ, ਲੋਕਾਂ ਦਾ ਨੁਕਸਾਨ ਕਰਦੀ ਆ। ਦਸਵੇਂ ਪਾਤਸ਼ਾਹ ਜੀ ਉਹਨਾਂ ਦੀ ਬੇਨਤੀ ਨੂੰ ਮੰਨਦੇ ਹੋਏ 1706 ਈਸਵੀ ਦੇ ਵਿੱਚ ਕਿਲ੍ਹਾ ਜੋ ਸ਼ਹਿਰ ਦੇ ਵਿੱਚ ਸੀ, ਕਸਬੇ ਦੇ ਵਿੱਚ ਸੀ, ਕਿਲ੍ਹਾ ਮੁਬਾਰਕ, ਉੱਥੇ ਪਹੁੰਚਦੇ ਨੇ। ਦਰਸ਼ਨ ਉੱਥੇ ਪਹੁੰਚਦੇ ਨੇ, ਸੰਗਤਾਂ ਨੂੰ ਦਰਸ਼ਨ ਦਿੰਦੇ ਨੇ ਤੇ ਜੋ ਕਾਣਾ ਦੇਹ ਆ, ਉਹ ਸਾਹਮਣੇ ਬੇਨਤੀ ਕਰਦਾ ਵੀ ਮਹਾਰਾਜ, ਵੀ ਮੈਂ ਲੋਕਾਂ ਨੂੰ ਤੰਗ ਕਰਦਾ ਤੇ ਮੇਰੀ ਭੁੱਖ ਨਹੀਂ ਜਿਹੜੀ ਨਿਵਰਤ ਹੋ ਰਹੀ ਤੇ ਮੈਂ ਭੁੱਖਾ। ਜਦੋਂ ਮੈਨੂੰ ਭੁੱਖ ਜ਼ਿਆਦਾ ਸਤਾਉਂਦੀ ਆ, ਉਦੋਂ ਮੈਂ ਪਸ਼ੂਆਂ ਦਾ ਜਾਂ ਲੋਕਾਈ ਦਾ ਨੁਕਸਾਨ ਕਰਦਾ। ਦਸਵੇਂ ਪਾਤਸ਼ਾਹ ਜੀ ਨੇ ਸਰਦਾਰ ਮਲਾਗਰ ਸਿੰਘ ਆਪਣੇ ਸਿੰਘ ਦੀ ਡਿਊਟੀ ਲਾਈ ਕਿ ਜੋ ਨੱਤ ਬਘੇਰ ਤਲਵੰਡੀ ਦੇ ਲਾਗੇ ਅੱਜ ਵੀ ਪਿੰਡ ਹੈਗਾ ਜੀ, ਉਸ ਪਿੰਡ ਦੇ ਵਿੱਚ ਇੱਕ ਮਾਰਕਾ ਝੋਟਾ ਜੋ ਆਮ ਮਾਰਦੇ ਵੱਡੇ ਝੋਟੇ, ਉਸ ਝੋਟੇ ਨੂੰ ਲਿਆਂਦਾ ਜਾਵੇ। ਸਿੰਘਾਂ ਨੇ ਦਸਵੇਂ ਪਾਤਸ਼ਾਹ ਜੀ ਦੇ ਇੱਕ ਇਤਿਹਾਸਕ ਹਵਾਲਾ ਸਾਨੂੰ ਮਿਲਦਾ, ਇਤਿਹਾਸ ਦੇ ਵਿੱਚ ਵੀ ਇਹ ਲਿਖਤਾਂ ਮਿਲਦੀਆਂ ਵੀ ਨੱਤ ਬਘੇਰ ਤੋਂ ਸਰਦਾਰ ਮਲਾਗਰ ਸਿੰਘ ਚਾਰ ਸਿੰਘਾਂ ਨੂੰ ਹੋਰ ਲੈ ਕੇ ਝੋਟੇ ਨੂੰ ਲੈ ਕੇ ਆਏ ਨੇ। ਝੋਟਾ ਅੱਗੇ ਲੱਗ ਕੇ ਉਹਨਾਂ ਦੀ ਬੇਨਤੀ ਨੂੰ ਮੰਨ ਕੇ ਉਹਨਾਂ ਨੇ ਆਵਾਜ਼ ਦਿੱਤੀ ਝੋਟੇ ਨੂੰ, ਜੋ ਪਿੰਡ ਵਿੱਚ ਜਦੋਂ ਪਹੁੰਚਦੇ ਨੇ ਨੱਤ ਬਘੇਰ, ਵੀ ਤੁਹਾਨੂੰ ਦਸਵੇਂ ਪਾਤਸ਼ਾਹ ਜੀ ਨੇ ਬੁਲਾਇਆ। ਇਤਿਹਾਸ ਦੱਸਦਾ ਵੀ ਉਹ ਆਵਾਜ਼ ਸੁਣ ਕੇ ਸਿੰਘਾਂ ਦੀ, ਸਿੰਘਾਂ ਦੇ ਅੱਗੇ ਲੱਗ ਕੇ ਇੱਥੇ ਕਿਲ੍ਹਾ ਸਾਹਿਬ ਝੋਟਾ ਪਹੁੰਚਦਾ। ਮਹਾਰਾਜ ਜੀ ਨੇ ਉਹਨਾਂ ਨੂੰ, ਮਲਾਗਰ ਸਿੰਘ ਨੂੰ ਹੁਕਮ ਕੀਤਾ ਵੀ ਇੱਕੋ ਤਲਵਾਰ ਦੇ ਵਾਰ ਨਾਲ ਸ੍ਰੀ ਸਾਹਿਬ ਦੇ ਨਾਲ ਇਹਨਾਂ ਦਾ ਸਿਰ ਲਾਹਿਆ ਜਾਵੇ ਤੇ ਇਹਦੇ ਦੀ ਭੁੱਖ ਨਿਵਰਤ ਕੀਤੀ ਜਾਵੇ। ਜੋ ਕਾਣੇ ਦੇ ਦੀ ਭੁੱਖ ਨਿਵਰਤ ਕੀਤੀ ਤੇ ਮਹਾਰਾਜ ਨੇ ਆਖਿਆ ਵੀ ਤੇਰੇ ਕਰਕੇ ਹੀ ਬਠਿੰਡੇ ਦੇ ਵਿੱਚ ਕਾਲ ਪੈਂਦਾ ਸੀ, ਤੇਰੇ ਕਰਕੇ ਹੀ ਇਹ ਮਾਲਵੇ ਦੀ ਧਰਤੀ ਤੇ ਕਾਲ ਪੈਂਦਾ ਸੀ, ਇਸ ਕਰਕੇ ਤੂੰ ਹੁਣ ਦੱਖਣ ਦੇਸ਼ ਨੂੰ ਚਲਾ ਜਾ। ਉਹ ਇਸ ਧਰਤੀ ਨੂੰ ਛੱਡ ਕੇ ਚਲਾ ਗਿਆ ਤੇ ਜਿਹੜਾ ਬਠਿੰਡਾ ਦੀ ਧਰਤੀ ਹੈ, ਮਾਲਵੇ ਦੀ ਧਰਤੀ ਹੈ, ਗੁਰੂ ਸਾਹਿਬ ਨੇ ਤਮਾਮ ਵਰ ਦੇ ਕੇ ਨਵਾਜਿਆ, ਕਿਉਂਕਿ ਇਹ ਬੜਾ ਰੇਗਿਸਤਾਨ ਦਾ ਇਲਾਕਾ ਸੀ, ਬੜੇ ਟਿੱਬੇ ਸੀ। ਅੱਜ ਜੋ ਹਰਿਆ ਭਰਿਆ, ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਤਮਾਮ ਵਰ ਦੇ ਕੇ ਨਵਾਜਿਆ। ਇਸ ਧਰਤੀ ਤੇ ਦਸਵੇਂ ਪਾਤਸ਼ਾਹ ਜੀ ਹਾਜੀ ਸਾਹਿਬ ਦਾ ਉਧਾਰ ਕੀਤਾ ਤੇ ਕਿਲ੍ਹਾ ਸਾਹਿਬ ਗਏ, ਤਮਾਮ ਵਰ ਦੇ ਕੇ ਨਵਾਜਿਆ। ਸੰਗਤਾਂ ਬੜੀ ਸ਼ਰਧਾ ਦੇ ਨਾਲ ਜਿੱਥੇ ਗੁਰਦੁਆਰਾ ਹਾਜੀ ਰਤਨ ਸਥਾਨ ਤੇ ਮੱਸਿਆ ਦਾ ਦਿਹਾੜਾ ਲੱਗਦਾ, ਗੁਰਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ, ਸਾਰੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਖਾਸ ਕਰਕੇ ਮੱਸਿਆ ਦਾ ਦਿਹਾੜਾ ਬੜੇ ਭਾਰੀ ਧੂਮਧਾਮ ਨਾਲ ਮਨਾਇਆ ਜਾਂਦਾ। ਸੰਗਤਾਂ ਦੂਰੋਂ ਨੇੜੋਂ ਚੱਲ ਕੇ ਸਰੋਵਰ ਦੇ ਵਿੱਚ ਦਰਸ਼ਨ ਕਰਦੀਆਂ। ਅੱਜ ਇਤਿਹਾਸਕ ਵਣ ਇੱਥੇ ਗੁਰੂ ਸਾਹਿਬ ਨੇ ਬੈਠ ਕੇ ਹਾਜੀ ਸਾਹਿਬ ਦੇ ਨਾਲ ਜੋ ਗੋਸ਼ਟੀ ਕੀਤੀ, ਉਹਨਾਂ ਦਾ ਉਧਾਰ ਕੀਤਾ ਤੇ ਨਾਲ ਜੋ ਦਰਗਾਹ ਆ, ਬੜੀ ਸ਼ਰਧਾ ਦੇ ਨਾਲ ਜੋ ਮੁਸਲਮਾਨ ਵੀਰ ਵੀ ਆਉਂਦੇ, ਉਹ ਗੁਰੂ ਘਰ ਵੀ ਮੱਥਾ ਟੇਕਦੇ ਆ ਤੇ ਦਰਗਾਹ ਤੇ ਜਾ ਕੇ ਵੀ ਨਮਸਕਾਰ ਕਰਦੇ ਆ। ਇਸ ਕਰਕੇ ਸਦਭਾਵਨਾ ਬੜੀ ਆ, ਸਾਰੇ ਵਰਗਾਂ ਦੇ ਲੋਕ ਮਿਲ ਕੇ ਇਹਨਾਂ ਗੁਰੂ ਸਥਾਨਾਂ ਦੀਆਂ ਸੇਵਾਵਾਂ ਕਰਦੇ ਆ ਜੀ।
ਸੋ ਬਾਬਾ ਜੀ, ਇੱਕ ਹੋਰ ਜਿਹੜੀ ਗੱਲ ਜੁੜੀ ਹੋਈ ਆ ਕਿ ਹਾਜੀ ਰਤਨ ਗੁਰਦੁਆਰਾ ਸਾਹਿਬ ਵਿੱਚ ਇੱਕ ਤਾਂ ਝਾੜੂ ਜਿਹੜੇ ਚੜ੍ਹਦੇ ਆ ਤੇ ਇੱਕ ਨਮਕ ਚੜ੍ਹਦਾ, ਉਹਦਾ ਕੀ ਕਾਰਨ ਹੈ ਜੀ?
ਦੇਖੋ, ਇਤਿਹਾਸਕ ਵਣ, ਸੰਗਤਾਂ ਦੀ ਸ਼ਰਧਾ ਵੀ ਇੱਥੇ ਅਰਦਾਸ ਕਰਦੇ ਆ ਕਿ ਸਾਡੇ ਕੋਈ ਫਿਣਸੀਆਂ ਹੋ ਗਈਆਂ, ਕੋਈ ਫੋੜੇ ਹੋ ਗਏ ਆ, ਭਾਵੇਂ ਇਤਿਹਾਸਕ ਤੌਰ ਤੇ ਜਾਂ ਗੁਰਮਤਿ ਅਨੁਸਾਰ ਨਹੀਂ, ਪਰ ਫਿਰ ਵੀ ਇਹ ਪਰੰਪਰਾ ਸੰਗਤਾਂ ਦੀ ਸ਼ਰਧਾ ਜੋ ਕੋਈ ਬੋਕਰਾਂ ਲੈ ਕੇ ਆਉਂਦੇ ਆ, ਨਮਕ ਲੈ ਕੇ ਆਉਂਦੇ ਆ, ਉਹ ਆ ਕੇ ਇੱਥੇ ਚੜਾਉਂਦੇ ਨੇ ਤੇ ਲੋਕ ਗੁਰੂ ਸਾਹਿਬ ਦੇ ਅਰਦਾਸ ਕਰਦੇ। ਕੋਈ ਵੱਖਰਾ ਕਿਸੇ ਨੂੰ ਕਿਹਾ ਨਹੀਂ ਜਾਂਦਾ, ਵੱਖਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਪ੍ਰਬੰਧ ਵੱਲੋਂ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਵੀ ਤੁਸੀਂ ਕੋਈ ਬੋਕਰ ਲੈ ਕੇ ਆਓ ਜਾਂ ਕੋਈ ਨਮਕ ਲੈ ਕੇ ਆਓ, ਪਰ ਫੇਰ ਵੀ ਸੰਗਤਾਂ ਦੀ ਪੁਰਾਤਨ ਸਮੇਂ ਤੋਂ ਲੈ ਕੇ ਚੱਲ ਰਹੀ ਹੈ। ਇੱਥੇ ਲੋਕ ਨਮਕ ਲੈ ਕੇ ਆਉਂਦੇ ਨੇ, ਬੋਕਰ ਲੈ ਕੇ ਵੀ ਆਉਂਦੇ ਨੇ ਤੇ ਵੈਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰ ਆਪ ਹੀ ਅਰਦਾਸ ਕਰਦੇ ਨੇ ਜਾਂ ਗ੍ਰੰਥੀ ਸਿੰਘ ਤੋਂ ਅਰਦਾਸ ਕਰਦੇ ਨੇ। ਸ਼ਰਧਾ ਦੇ ਨਾਲ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਹਜ਼ੂਰ ਹਾਜ਼ਰ ਹੁੰਦਾ ਇਤਿਹਾਸਕ ਸਥਾਨਾਂ ਤੇ, ਉਹ ਵਾਹਿਗੁਰੂ ਕਿਰਪਾ ਕਰਦਾ ਉਹਨਾਂ ਪਰਿਵਾਰਾਂ ਤੇ। ਇਹ ਬਹੁਤ ਵੱਡਾ ਇਤਿਹਾਸ ਆ ਤੇ ਗੁਰੂ ਸੰਗਤਾਂ ਦੂਰੋਂ ਨੇੜੋਂ ਚੱਲ ਕੇ, ਹਰ ਵਰਗ ਦੇ ਲੋਕ ਚੱਲ ਕੇ ਗੁਰੂ ਕੀਆਂ ਖੁਸ਼ੀਆਂ ਇਹਨਾਂ ਸਥਾਨਾਂ ਤੇ ਆ ਕੇ ਪ੍ਰਾਪਤ ਕਰਦੀਆਂ ਨੇ। ਇੱਥੋਂ ਦਾ ਇਤਿਹਾਸ ਹੈ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ ਵੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਨਾ ਕਿਤੇ ਜਿਹੜੀ ਭਾਈਚਾਰਕ ਸਾਂਝ ਹੈ ਉਹ ਵੀ ਨਜ਼ਰ ਆਉਂਦੀ ਆ। ਭਾਈਚਾਰਕ ਸਾਂਝ ਦਾ ਮਤਲਬ ਕਿਉਂਕਿ ਇੱਥੇ ਸਿੱਖ ਜਿਹੜਾ ਭਾਈਚਾਰਾ ਉਹ ਵੀ ਨਤਮਸਤਕ ਹੁੰਦਾ ਤੇ ਜਿਹੜਾ ਮੁਸਲਮਾਨ ਭਾਈਚਾਰਾ ਉਹ ਵੀ ਇੱਥੇ ਨਤਮਸਤਕ ਹੁੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਰਤਨ ਨਾਮ ਦੇ ਜਿਹੜੇ ਉਹ ਬਾਬਾ ਜੀ ਸਨ, ਜਿਹੜੇ ਕਿ ਹੱਜ ਕਰਨ ਦੇ ਲਈ ਉਹ ਮੱਕੇ ਵਿਖੇ ਜਾਂਦੇ ਆ। ਜਦੋਂ ਹੱਜ ਕਰਨ ਤੋਂ ਬਾਅਦ ਵਾਪਸ ਆਉਂਦੇ ਆ ਤਾਂ ਜਿਹੜੇ ਮੁਸਲਮਾਨ ਭਾਈਚਾਰਾ ਹੁੰਦਾ ਤਾਂ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਰਤਨ ਬਾਬਾ ਪੀਰ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ। ਤਾਂ ਮੁਸਲਮ ਭਾਈਚਾਰੇ ਵੱਲੋਂ ਉਹਨਾਂ ਦੀ ਦਰਗਾਹ ਬਣਾਈ ਗਈ ਹੈ ਨਾਲ ਹੀ, ਤੇ ਦੂਜੇ ਪਾਸੇ ਜਿਹੜਾ ਸਿੱਖ ਭਾਈਚਾਰਾ, ਸਿੱਖਾਂ ਦੇ ਵੱਲੋਂ ਜਿਹੜਾ ਉਹਨਾਂ ਦੇ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਾਇਆ ਗਿਆ, ਜਿਸ ਨੂੰ ਹਾਜੀ ਰਤਨ ਗੁਰਦੁਆਰਾ ਸਾਹਿਬ ਦਾ ਨਾਮ ਦਿੱਤਾ ਗਿਆ। ਤਾਂ ਜਿਹੜੇ ਮੁਸਲਮਾਨ ਭਾਈਚਾਰਾ ਨੇ ਉਹਨਾਂ ਵੱਲੋਂ ਜਿਹੜੀ ਦਰਗਾਹ ਬਣਾਈ ਗਈ ਉਹਨਾਂ ਨੂੰ ਵੀ ਜਿਹੜਾ ਹਾਜੀ ਰਤਨ ਦਰਗਾਹ ਦਾ ਜਿਹੜਾ ਨਾਮ ਦਿੱਤਾ ਗਿਆ। ਤੇ ਖਾਸ ਗੱਲ ਕੀ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਤੇ ਮਸਜਿਦ ਦੀ ਕੰਧ ਹੈ ਉਹ ਇੱਕ ਹੀ ਕੰਧ ਹੈ। ਤੇ ਪਹਿਲਾਂ ਉਹ ਕੰਧ, ਅੱਜ ਤੋਂ 5-7 ਸਾਲ ਪਿੱਛੇ ਅਸੀਂ ਗੱਲ ਕਰ ਲਈਏ ਤਾਂ ਉਹ ਕੰਧ ਵੀ ਨਹੀਂ ਹੁੰਦੀ ਸੀ। ਦਰਗਾਹ ਤੇ ਇੱਕ ਜਿਹੜਾ ਮੁਸਲਮਾਨ ਭਾਈਚਾਰੇ ਦੀ ਦਰਗਾਹ ਹੈਗੀ, ਇੱਕ ਦਰਗਾਹ ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਦੋਨੇ ਇੱਕੋ ਜਗ੍ਹਾ ਤੇ ਮੌਜੂਦ ਸਨ ਤੇ ਮੁਸਲਮਾਨ ਭਾਈਚਾਰਾ ਆ ਕੇ ਉੱਥੇ ਆਪਣੀ ਨਮਾਜ਼ ਜਿਹੜੀ ਉਹ ਅਦਾ ਕਰਦਾ ਸੀ ਤੇ ਜਿਹੜੇ ਸਿੱਖ ਭਾਈਚਾਰੇ ਨੇ ਉਹ ਆਪਣਾ ਜਿਹੜਾ ਪਾਠ ਕਰਦੇ ਸਨ, ਆਪਣਾ ਜਿਹੜਾ ਕੀਰਤਨ ਕਰਦੇ ਸਨ। ਤਾਂ ਕਿਤੇ ਨਾ ਕਿਤੇ ਜਿਹੜੀ ਭਾਈਚਾਰਕ ਸਾਂਝ ਵੀ ਇਹ ਨਜ਼ਰ ਆਉਂਦੀ ਹੈ। ਬਠਿੰਡਾ ਦੇ ਵਿੱਚ ਖੜੇ ਆ, ਗੁਰਦੁਆਰਾ ਹਾਜੀ ਰਤਨ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਦੂਜੇ ਪਾਸੇ ਬਿਲਕੁਲ ਗੁਰਦੁਆਰੇ ਦੇ ਵਿੱਚ ਹੀ ਜਿਹੜੀ ਹੈ ਉਹ ਮਸਜਿਦ ਬਣੀ ਹੋਈ ਆ ਤੇ ਜਿੱਥੇ ਕਿ ਭਾਈਚਾਰਕ ਜਿਹੜੀ ਸਾਂਝ ਹੈ ਉਹ ਨਜ਼ਰ ਜਿਹੜੀ ਜ਼ਰੂਰ ਆਉਂਦੀ ਹੈ। ਤੇ ਜਦੋਂ ਵੀ ਕੋਈ ਜਿਹੜਾ ਹੈ ਦਰਗਾਹ ਤੇ ਕੋਈ ਮੁਸਲਮਾਨ ਭਾਈਚਾਰਾ ਨਤਮਸਤਕ ਹੋਣ ਆਉਂਦਾ ਤਾਂ ਨਾਲ ਹੀ ਗੁਰਦੁਆਰਾ ਸਾਹਿਬ ਵੀ ਜਿਹੜਾ ਉਹ ਆ ਕੇ ਜਾਂਦਾ, ਕਿਉਂਕਿ ਜਿਹੜੇ ਮੁਸਲਮਾਨ ਭਾਈਚਾਰਾ ਉਹਨਾਂ ਵੱਲੋਂ ਜਿਹੜਾ ਉਹ ਰਤਨ ਬਾਬਾ ਨੇ ਉਹਨਾਂ ਨੂੰ ਜਿਹੜਾ ਪੀਰ ਦਾ ਜਿਹੜਾ ਦਰਜਾ ਦਿੱਤਾ ਗਿਆ, ਪੀਰ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਹੈ। ਨਾਲ ਹੀ ਅਸੀਂ ਗੱਲ ਕਰ ਲਈਏ ਦੂਜੇ ਪਾਸੇ ਜਿਹੜੀ ਦਰਗਾਹ ਬਣੀ ਹੋਈ ਆ, ਪਹਿਲਾਂ ਰਾਸਤਾ ਜਿਹੜੇ ਇੱਕ ਹੀ ਹੁੰਦਾ ਸੀ, ਇੱਕ ਸਥਾਨ ਤੇ ਗੁਰਦੁਆਰਾ ਸਾਹਿਬ ਸੀ, ਇੱਕ ਸਥਾਨ ਤੇ ਜਿਹੜੀ ਉਹ ਦਰਗਾਹ ਸੀਗੀ। ਤੇ ਮੁਸਲਮਾਨ ਭਾਈਚਾਰੇ ਵੱਲੋਂ ਵੀ ਜਿਹੜਾ ਬਹੁਤ ਜ਼ਿਆਦਾ ਸਤਿਕਾਰ ਹੈ ਗੁਰਦੁਆਰਾ ਸਾਹਿਬ ਵਿੱਚ ਉਹ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ the city headline.